ਪ੍ਰਧਾਨ ਜੀ, ਚੋਣ ਪ੍ਰਚਾਰ ਕੀਤਾ ਜਾ ਰਿਹਾ, ਕੀ ਕਹੋਗੇ ਜੀ?
ਜ਼ੋਰ ਸਾਡਾ ਹੀ ਲਹਿਲਚੀਲਾ।
ਮੈਂ ਕਹਾਂਗਾ ਵੀ ਜਿਹੜਾ ਇੱਧਰ ਨੂੰ ਮਾੜਾ ਜਿਹਾ ਮੇਰਾ ਭਰਾ ਇੱਧਰ ਵੇਖ, ਮਾੜਾ ਕੈਮਰਾ ਮਾਰੀ ਮਾੜਾ ਜਿਹਾ।
ਜੀ ਜੀ ਜੀ।
ਆਹ ਬੰਦਾ ਵਾਲੇ ਦੇ ਹਾਲਾਤ ਆ। ਕੁਲਬੀਰ ਜੀਰੇ ਨੇ ਆਪਣਾ ਪੰਤਾਲੀ ਲੱਖ ਰੁਪਈਆ ਇੱਥੋਂ ਦੇ ਜਿਹੜੇ ਪਾਣੀ ਦੇ ਨਿਕਾਸ ਵਾਸਤੇ, ਸੀਵਰੇਜ ਵਾਸਤੇ ਪਵਾਇਆ। ਇਹਨਾਂ ਦੀਆਂ ਕੋਝੀਆਂ ਚਾਲਾਂ ਨੇ ਇਹਨੂੰ ਤਾਰਪੀਡੋ ਕਰਕੇ ਕੰਮ ਉੱਥੇ ਦਾ ਉੱਥੇ ਹੀ ਅਟਕ ਗਿਆ।
ਜੀ।
ਆਪਾਂ ਜਿਹੜਾ ਸਾਡਾ ਲੱਖਾ ਜੀ ਨੇ ਜਿਹੜੀ ਮਾਤਾ ਬੀਬੀ, ਹਾਂ, ਬੀਬੀ ਹਰਬੰਸ ਕੌਰ ਜੀ ਜਿਹੜੇ ਨੇ ਪੰਜੇ ਦੇ ਚੋਣ ਨਿਸ਼ਾਨ ਤੋਂ ਇਹ ਨਗਰ ਪੰਚਾਇਤ ਦਾ ਚੁਣਾਵ ਲੜ ਰਹੇ ਨੇ, ਉਹਨਾਂ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਤੇ ਆਪਾਂ ਉਹਨਾਂ ਨੂੰ ਕਾਮਯਾਬ ਕਰੀਏ ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਬਣ ਸਕੇ ਤੇ ਜਿਹੜੇ ਰੁਕੇ ਵਿਕਾਸ ਦੇ ਕੰਮ ਏ ਉਹ ਨੇਪਰੇ ਚੜ੍ਹ ਸਕਣ।
ਅੱਜ ਵਾਰਡ ਨੰਬਰ ਤਿੰਨ ਦੇ ਵਿੱਚ ਬੀਬੀ ਹਰਬੰਸ ਕੌਰ ਦੇ ਹੱਕ ਦੇ। ਜੀ ਜੀ। ਜੀ ਜੀ।
ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿੰਨੇ ਸਾਡੇ ਚਾਰ ਕੈਂਡੀਡੇਟ ਜਿਹੜੇ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੋਂ ਚੋਣ ਲੜ ਰਹੇ ਨੇ, ਜਿੰਦੇ ਵਿੱਚੋਂ ਵਾਰਡ ਨੰਬਰ ਤਿੰਨ ਤੋਂ ਬੀਬੀ ਹਰਬੰਸ ਕੌਰ ਜੀ ਨੇ, ਵਾਰਡ ਨੰਬਰ ਚਾਰ ਤੋਂ ਮੈਂ ਖੁਦ ਹਾਂ, ਤੇ ਉਸ ਤੋਂ ਬਾਅਦ ਵਾਰਡ ਨੰਬਰ ਕਿੰਨਾ ਰਹਿ ਗਿਆ ਜੀ?
ਸ਼ੇਅਰ ਕਰੋ ਆਪਦੇ।
ਗਿਆਰਾਂ ਨੰਬਰ ਤੇ ਰੀਤੂ ਮੋਂਗਾ ਜੀ ਨੇ ਤੇ ਵਾਰਡ ਨੰਬਰ ਬਾਰਾਂ ਤੋਂ ਸਤਪਾਲ ਚਾਵਲਾ ਜੀ ਨੇ।
ਜੀ ਜੀ।
ਮੈਂ ਪੂਰੇ ਸਮੂਹ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਆਪਣਾ ਇੱਕ ਇੱਕ ਕੀਮਤੀ ਆਪਣਾ ਵੋਟ ਸਮਾਂ ਕੱਢ ਕੇ ਸਵੇਰੇ ਸੱਤ ਵਜੇ ਤੋਂ ਪੋਲਿੰਗ ਸ਼ੁਰੂ ਹੋ ਜਾਣੀ ਹੈ ਔਰ ਸ਼ਾਮ ਨੂੰ ਚਾਰ ਵਜੇ ਤੱਕ ਚੱਲਣੀ ਹੈ, ਤੇ ਆਪਣਾ ਕੀਮਤੀ ਵੋਟ ਇਹਨਾਂ ਸਾਡੇ ਉਮੀਦਵਾਰਾਂ ਦੇ ਹੱਕ 'ਚ ਭੁਗਤਾ ਕੇ ਇਹਨਾਂ ਨੂੰ ਜਿੱਤ ਦੀਆਂ ਪੌੜੀਆਂ ਚੜ੍ਹਾਓ ਔਰ ਇਹ ਜਿੱਤੀਆਂ ਹੋਈਆਂ ਸੀਟਾਂ ਕੁਲਬੀਰ ਜੀਰੇ ਦੀ ਝੋਲੀ ਪਾ ਸਕਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਬਕਾ ਵਿਧਾਇਕ ਸਾਬਕਾ ਵਿਧਾਇਕ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਬਿਲਕੁਲ ਜੀ, ਕੀਤਾ ਜਾ ਰਿਹਾ। ਪੰਜ ਤਿੰਨ ਦਿਨ ਤੋਂ ਇੱਥੇ ਨੇ, ਪਰਸੋਂ ਚਾਰ ਨੰਬਰ ਵਾਰਡ 'ਚ ਕੀਤਾ ਸੀ, ਕੱਲ੍ਹ ਗਿਆਰਾਂ ਤੇ ਬਾਰਾਂ ਕੀਤਾ ਸੀ, ਅੱਜ ਤਿੰਨ ਨੰਬਰ ਵਾਰਡ ਤੋਂ ਕਰ ਰਹੇ ਨੇ।
ਠੀਕ ਹੈ। ਜੀ ਜੀ।
ਹਾਂ, ਉਹ ਆਪਣਾ ਜੋ ਵੀ ਆਪਣੇ ਫਰਜ਼ਾਂ ਨੂੰ ਨਿਭਾਉਂਦੇ ਹੋਏ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨੇਪਰੇ ਚੜਾਉਂਦੇ ਹੋਏ ਇਹ ਚੋਣ ਪ੍ਰਚਾਰ ਕਰ ਰਹੇ ਆ।
ਜੀ, ਧੰਨਵਾਦ ਜੀ।
ਧੰਨਵਾਦ ਜੀ।